Ну, ну, <laughs> ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਧੰਨ ਧੰਨ ਸਹਿਬ ਸ੍ਰੀ ਗੁਰੂ ਹਰਗੋਬਿੰਦ ਪਾਸ਼ਾ ਮੀਰੀ ਪੀਰੀ ਦੇ ਮਾਲਕ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਨ ਦਾ ਸੱਜਿਆ ਆਏ ਸੀ ਅਸੀਂ ਜੋ ਵੀ ਕਾਰਜ ਕਰਦੇ ਆ ਸਿੱਖ ਦਾ ਪਹਿਲਾ ਫਰਜ਼ ਹੈ ਗੁਰੂਆ ਗ੍ਰੰਥ ਸਾਹਿਬ ਜੀ ਨੂੰ ਅਰਦਾਸ ਕਰਨੀ ਜੋ ਕੀ ਵਰਥਾ ਹੋਏ ਉਸੋ ਗੁਰਪੇ ਅਰਦਾਸ ਕਰ ਤੇ ਅਸੀਂ ਰਾਸ ਕਰਕੇ ਜੋ ਇਹ ਨਵੀਂ ਪਾਰਟੀ ਦੀ ਅਸੀਂ 14 ਤਰੀਕ ਨੂੰ ਸ਼ੁਰੂਆਤ ਕੀਤੀ ਆ ਉਹਦੇ ਵਾਸਤੇ ਉਸ ਨੂੰ ਅੱਗੇ ਵਧਾਉਣ ਵਾਸਤੇ ਅਸੀਂ ਗੁਰੂ ਦੇ ਚਰਨਾਂ ਦਾ ਓਟ ਆਸਰਾ ਲਿਆ ਗੁਰੂ ਤੋਂ ਅੱਗੇ ਲੈ ਕੇ ਅਸੀਂ ਹੁਣ ਇਹਦੀ ਸ਼ੁਰੂਆਤ ਕਰਨ ਜਾ ਰਹੇ ਹਾਂ ਤੇ ਗੁਰੂ ਮਹਾਰਾਜ ਦੇ ਚਰਨਾਂ ਚ ਅਰਦਾਸ ਬੇਨਤੀ ਹੈ ਕਿ ਸੱਚੇ ਪਾਤਸ਼ਾਹ ਸਾਨੂੰ ਸਾਰੀ ਸਾਡੀ ਲੀਡਰਸ਼ਿਪ ਨੂੰ ਸਾਰੇ ਪੰਜਾਬ ਵਾਸੀਆਂ ਨੂੰ ਸਾਨੂੰ ਸਮਰੱਥਾ ਦੇਣ ਕਿ ਅਸੀਂ ਜੋ ਪੰਜਾਬ ਇਹੋ ਜਿਹੀ ਹਾਲਾਤ ਚ ਪਹੁੰਚ ਚੁੱਕਾ ਵਾ ਪੰਥ ਪੰਜਾਬ ਇਹਨੂੰ ਅਸੀਂ ਫੇਰ ਦੁਬਾਰਾ ਮੋੜ ਤੋਂ ਨਵੇਂ ਸਿਰੇ ਤੋਂ ਇਹਦੀ ਸਿਰਜਣਾ ਚੜ੍ਹਦੀ ਕਲਾ ਵਾਲਾ ਜੋ ਸਾਡੇ ਗੁਰੂਆਂ ਪੀਰਾਂ ਦੇ ਸਿਧਾਂਤਾਂ ਨਾਲ ਮੇਲ ਖਾਂਦਾ ਉਸ ਜੇ ਪੰਜਾਬ ਦੀ ਅਸੀਂ ਸਿਰਜਣਾ ਪੰਥ ਦੀ ਸਿਰਜਣਾ ਕਰ ਸਕੀਏ ਅੱਜ ਇਹ ਕੀ ਰੂਪ ਰੇਖਾ ਰਹਿਣ ਵਾਲੀ ਆ ਜਿਲ੍ਹਾ ਪੱਧਰ ਤੇ ਕਿਸ ਤਰੀਕੇ ਦੇ ਨਾਲ ਮੈਂਬਰਸ਼ਿਪ ਮੁਹਿੰਮ ਹੋ ਜਾਂ ਕਿੱਦਾਂ ਲੱਗੇ ਨਹੀਂ ਅੱਜ ਅੱਜ ਅਸੀਂ ਇਸ ਤੋਂ ਬਾਅਦ ਮੀਟਿੰਗ ਕਰ ਰਹੇ ਆ ਤੇ ਉਹਦੇ ਬਾਅਦ ਉਹਦੇ ਚ ਅਸੀਂ ਅੱਗੇ ਮੈਂਬਰਸ਼ਿਪ ਨੂੰ ਸ਼ੁਰੂਆਤ ਕਰਨ ਜਾ ਰਹੇ ਆ ਤੇ ਮੈਂਬਰਸ਼ਿਪ ਤੋਂ ਹੀ ਅਸੀਂ ਜੋ ਜਿਲ੍ਹਾ ਪ੍ਰਧਾਨ ਪਹਿਲਾਂ ਤੇ ਅਸੀਂ 5-5 ਮੈਂਬਰਾਂ ਦੀਆਂ ਜਾਂ 11-11 ਮੈਂਬਰਾਂ ਦੀਆਂ ਜ਼ਿਲ੍ਹੇ ਚ ਕਮੇਟੀਆਂ ਬਣਾਵਾਂਗੇ ਤੇ ਉਹ ਭਰਤੀ ਕਰੂਗੀ ਤੇ ਭਰਤੀ ਤੋਂ ਹੀ ਅਸੀਂ ਫਿਰ ਵਾਪਸ ਇਹ ਜੋ ਜ਼ਿਲ੍ਹਾ ਪ੍ਰਧਾਨ ਹੈ ਜਾਂ ਹੋਰ ਵੀ ਨਿੱਚੇ ਜਿਹੜੀਆਂ ਪਾਰਟੀ ਦਾ ਘਟਨੂ ਉਸ ਤਰੀਕੇ ਦੇ ਸੋਸ਼ਲ ਮੀਡੀਆ ਤੇ ਬਹੁਤ ਚਰਚਾ ਚੜੀ ਆ ਕਿ ਖਾਲੜਾ ਪਰਿਵਾਰ ਔਰ ਅਗਵਾਨ ਪਰਿਵਾਰ ਨੂੰ ਜ਼ਰੂਰ ਇਗਨੋਰ ਕੀਤਾ ਗਿਆ ਹੈ ਮੀਟਿੰਗ ਉਹਨਾਂ ਨੂੰ ਕਮੇਟੀ ਨਹੀਂ ਨਹੀਂ ਟਾਈਮ ਆਏਗਾ ਸਾਰਿਆਂ ਨੂੰ ਸਾਰੇ ਸਾਡੇ ਨਾਲ ਹੈ ਖਾਲੜਾ ਬੀਬੀ ਜੀ ਬਾਹਰ ਸੀਗੇ ਉਹਨਾਂ ਨੂੰ ਤਾਂ ਅਸੀਂ ਤੇ ਉਹਨਾਂ ਨੂੰ ਇਹ ਆਫਰ ਕੀਤਾ ਕਿ ਤੁਸੀਂ ਅਗਵਾਈ ਕਰੋ ਉਹ ਕਹਿੰਦੇ ਆ ਜੇ ਤੁਸੀਂ ਥੋੜਾ ਮੈਂ ਆ ਨਹੀਂ ਸਕਦੀ ਤਿੰਨ ਚਾਰ ਮਹੀਨੇ ਮੇਰਾ ਜ਼ਰੂਰੀ ਕੰਮ ਉੱਥੇ ਉਦੋਂ ਬਾਅਦ ਚ ਮੈਂ ਆ ਕੇ ਜਿੰਨਾ ਤੁਸੀਂ ਕਹੋਗੇ ਅਸੀਂ ਉਹਨਾਂ ਨੂੰ ਅਗਵਾਈ ਕਰਨ ਵਾਸਤੇ ਬੇਨਤੀ ਕੀਤੀ ਸੀ ਕੋ ਨਾਲ ਨਹੀਂ ਤੁਹਾਡੇ ਨਾਲ ਹੈ ਜੀ ਨਾਲ ਚੱਲਦਾ ਨਹੀਂ ਜੀ ਨਹੀਂ ਮੈਂ ਕਦੇ ਨਾਲ ਚੱਲਦਾ ਸੀ ਨਾਲ ਚੱਲ ਸਕਦਾ ਨਹੀਂ ਜੀ ਨਹੀਂ ਕੋਈ ਨਰਾਜ਼ਗੀ ਨਹੀਂ ਹੈ ਕੋਈ ਨਰਾਜ਼ਗੀ ਨਹੀਂ ਹੈ ਜੀ ਮੈਂ ਨਰਾਜ਼ ਹੋ ਕੇ ਕਿੱਥੇ ਜਾਣਾ ਵਾਪਸ ਤੈ ਕਿਦਾਂ ਪਾਰਟੀ ਨੂੰ ਅੱਗੇ ਵਧਾਇਆ ਬਹੁਤ ਮਹਾਰਾਜ ਦੇਖੋ ਅੱਜ ਅਸੀਂ ਪਾਰਟੀ ਦਾ ਕੋਈ ਵੀ ਪਾਰਟੀ ਦੇ ਤੌਰ ਤੇ ਕੋਈ ਵੀ ਫੰਕਸ਼ਨ ਅਟੈਂਡ ਕਰਨ ਤੋਂ ਪਹਿਲਾਂ ਜਾਂ ਕੁਝ ਵੀ ਕਰਨ ਤੋਂ ਪਹਿਲਾਂ ਅਸੀਂ ਦੇਖੋ ਮਹਾਰਾਜ ਦਾ ਅਸ਼ੀਰਵਾਦ ਲੈਣਾ ਜ਼ਰੂਰੀ ਹੈ ਅਸੀਂ ਉਹਰੇ ਅਸ਼ੀਰਵਾਦ ਲੈਣ ਆਏ ਹਾਂ ਹੁਣ ਇਸ ਤੋਂ ਬਾਅਦ ਹੀ ਸਾਰੀਆਂ ਕਾਰਵਾਈਆਂ ਇਸ ਤੋਂ ਬਾਅਦ ਸ਼ੁਰੂ ਹੋਣਗੀਆਂ ਤੁਹਾਡੇ ਨਾਲ ਸੁਖਵਿੰਦਰ ਅਗਵਾਨ ਅਕਸਰ ਨਜ਼ਰ ਆਉਂਦੇ ਰਹੇ ਨੇ ਅੱਜ ਉਹ ਵੀ ਗੈਰ ਆ ਜੰਦੇ ਬਾਈ ਜੀ ਬਸ ਅੱਜ ਉਹਨਾਂ ਨੂੰ ਕੰਮ ਹੈ ਕੋਈ ਗੱਲ ਨਹੀਂ ਸਾਰਿਆਂ ਮਤਲਬ ਨਾ ਤੁਹਾਨੂੰ ਇੱਕ ਗੱਲ ਕੋਈ ਐਸੀ ਗੱਲ ਨਹੀਂ ਆ ਵੀ ਇਹ ਨਹੀਂ ਆਇਆ ਤਾਂ ਨਾਰਾਜ਼ ਹੈ ਸਭ ਨੂੰ ਮਤਲਬ ਹੁਣ ਤੁਸੀਂ ਇਹ ਸਮਝੋ ਨਾ ਵੀ ਸਾਰਿਆਂ ਨੂੰ ਇੱਕੇ ਦਿਨ ਤਾਂ ਪਾਉਦੇ ਦੇ ਨਹੀਂ ਸਕਦੇ ਹਲੇ ਤੱਕ ਕਮੇਟੀਆਂ ਬਣਾਈਆਂ ਮੈਂਬਰ ਬਣਨ ਗਏ ਫਿਰ ਸਾਰੇ ਹਾਂ ਬਸ ਤਕਵੀਰ ਬਾਦਲ ਨੇ ਬੜਾ ਤੰਜ ਕੱਸਿਆ ਤੁਹਾਡੀ ਪਾਰਟੀ ਤੇ ਉਹ ਕਹਿੰਦੇ ਜੀ ਕਿ ਅਸਲ ਅਕਾਲੀ ਦਲ ਤੇ ਅਸੀਂ ਆ ਉਹ ਕਿਸੇ ਟਾਈਮ ਸੀਗੇ ਪਰ ਹੁਣ ਨਹੀਂ ਹੁਣ ਹੁਣ ਲੋਕਾਂ ਨੇ ਉਹਨਾਂ ਨੂੰ ਦੱਸਤਾ ਕਿ ਉਹ ਤੇ ਅਕਾਲ ਤਖਤ ਸਭ ਤੇ ਅਸੀਂ ਤੇ ਨਾ ਮਸਕਰੋ ਕੇ ਇਥੋਂ ਆ ਜੋ ਵੀ ਅਸੀਂ ਅਰਦਾਸ ਬੇਨਤੀ ਕਰਕੇ ਆਪਣਾ ਸਾਰਾ ਕਾਰਜ ਸ਼ੁਰੂ ਕਰਦੇ ਹਾਂ ਤੇ ਉਹਨਾਂ ਦੇ ਆਕਾਲ ਤਖਤ ਦੇ ਹੁਕਮ ਨੂੰ ਨਹੀਂ ਮੰਨ ਰਹੇ ਮੰਨ ਰਹੇ ਆਕਾਲੀ ਦਲ ਨੂੰ ਤੇ ਉਹਨਾਂ ਨੇ ਆਕਾਲੀ ਦਲ ਦਾ ਬੇੜਾ ਹੀ ਕਰ ਉਹਨਾਂ ਨੇ ਕੀਤਾ ਜੀ ਉਹਨਾਂ ਨੇ ਅਕਾਲੀ ਦਲ ਨਹੀਂ ਤੇ ਇਹ ਅਕਾਲੀ ਦਲ ਨਵਾਂ ਬਣਾਉਣ ਦੀ ਲੋੜ ਨਹੀਂ ਸੀ ਜੇ ਉਹ ਸਹੀ ਤਰੀਕੇ ਨਾਲ ਅਕਾਲੀ ਦਲ ਦੀ ਗਵਾਹੀ ਕਰਦੇ ਤੇ ਤੁਸੀਂ ਤੁਸੀਂ ਕਿਵੇਂ ਦੇਖੋ ਉਹ ਯਾਰ ਇੱਕ ਦਿਨ ਰੱਖੋ ਭਾਈ ਜੀ ਤੁਸੀਂ ਜਿਹੜੇ ਉਹ ਆਕਾਲ ਤਖਤ ਸਾਹਿਬ ਦੇ ਮੂਹਰੇ ਖੜ ਕੇ ਜਿਹੜੀਆਂ ਗੱਲਾਂ ਮੰਨ ਕੇ ਉਹ ਗਏ ਐ ਉਹ ਤਾਂ ਤੁਸੀਂ ਪਤਾ ਨਹੀਂ ਕਿਵੇਂ ਕਹਿ ਦਿੰਦੇ ਹੋ ਅਕਾਲੀ ਦਲ ਉਹ ਤਾਂ ਅਕਾਲੀ ਕਹਣ ਦੇ ਲੈ ਕੇ ਨਹੀਂ ਹੈ ਜਿਹੜੀਆਂ ਗੱਲਾਂ ਉਹਨਾਂ ਨੇ ਕਨਫੈਸ ਕੀਤੀਆਂ ਐ ਕਿ ਉਹ ਅਕਾਲੀ ਦਲ ਦਾ ਪ੍ਰਧਾਨ reh ਸਕਦਾ ਉਹ ਸ਼ਖਸ ਉਹਨਾਂ ਨੇ ਇੱਕ ਹੋਰ ਮੰਗ ਰੱਖੀ ਐ ਕਿ ਫਕਰੇ ਕੌਮ ਨੂੰ ਉਹਦੇ ਤੇ ਬਹੁੜ ਵਿਚਾਰ ਕੀਤਾ ਜਾਵੇ ਬਾਈ ਜੀ ਐਵੇਂ ਆ ਬਾਰ ਬਾਰ ਜਥੇਦਾਰ ਸਾਹਿਬ ਤੇ ਦਬਾਅ ਪਾਉਨੇ ਐ ਕਿਉਂਕਿ ਪੱਲੇ ਕੀ ਰਹਿ ਗਿਆ ਉੱਪਰ ਪਹਿਲਾਂ ਤਾਂ ਉਹ ਕਨਫੈਸ ਕਰ ਗਏ ਉੱਪਰ ਜਥੇਦਾਰ ਸਾਹਿਬ ਨੇ ਫਕਰੇ ਕੌਮ ਲੈ ਲਿਆ ਪੱਲੇ ਕੀ ਰਹਿ ਗਿਆ ਕੋਲ ਕੀ ਰਹਿ ਗਿਆ ਉਹਨਾਂ ਦੇ ਅਕਾਲ ਤਖਤ ਸਾਹਿਬ ਨੂੰ ਕੋਡਾ ਚੈਲੰਜ ਆ ਫੇਰ ਹੈ ਸੱਤ ਮੈਂਬਰੀ ਕਮੇਟੀ ਦੀ ਵੀ ਗੱਲ ਕਹੀ ਸੀ ਉਹਦੇ ਵੀ ਭਾਈ ਜੀ ਉਹ ਵੀ ਨਹੀਂ ਮੰਨੀ ਉਹਨਾਂ ਨੇ ਮੰਨੀ ਨਹੀਂ ਉਹ ਸੱਤ ਮੈਂਬਰੀ ਕਮੇਟੀ ਦੀ ਉਹੀ ਬੰਦੇ ਐ ਸੱਤ ਮੈਂਬਰੀ ਕਮੇਟੀ ਜੇ ਕੰਮ ਕਰਦੀ ਤਾਂ ਕਿਸੇ ਹੋਰ ਨੂੰ ਪ੍ਰਧਾਨ ਲਾਉਂਦੀ ਉਹ ਸੁਖਵੀਰ ਬਾਦਲ ਉਹਦੇ ਬੰਦੇ ਐ ਜਿਹੜੇ ਥੱਲੇ ਵਰਕਰ ਐ ਨਾ ਤਾਂ ਸੁਖਵੀਰ ਦਾ ਉਹਨਾਂ ਬਿਨਾ ਸਰਦਾ ਨਾ ਉਹਨਾਂ ਬਿਨਾ ਉਹਨਾਂ ਦਾ ਸੁਖਵੀਰ ਬਿਨਾ ਸਰਦਾ ਉਹ ਚਾਹੇ 10 ਵਾਰੀ ਦੁਬਾਰਾ ਉਹ ਚੂਜ਼ ਕਰ ਲੋ ਸੁਖਵੀਰ ਨੂੰ ਵੀ ਕਰਨਗੇ ਅਸਲ ਕੰਮ ਤਾਂ ਇਹ ਸੀ ਵੀ ਜਿਹੜੀਆਂ 7 ਮੈਂਬਰੀ ਕਮੇਟੀ ਲਾਈ ਹੈ ਇਹ ਕਿਸੇ ਨੂੰ ਥਾਪ ਦੇ ਉਹ ਕਹਿੰਦੇ ਤੁਹਾਨੂੰ ਕਾਨੂੰਨੀ ਤੌਰ ਤੇ ਵੀ ਬਹੁਤ ਚੈਲੰਜ ਮਿਲਣਗੇ ਸਾਨੂੰ ਜੀ ਕੋਈ ਨਹੀਂ ਕਰਾਂਗੇ ਜੀ ਸਾਹਮਣਾ ਉਹ ਤਾਂ ਮਿਲਣੀ ਹੈ ਤੁਸੀਂ ਪਹਿਲੇ ਮਿਲਦੇ ਆ ਰਹੇ ਸੀ ਮੀਟਿੰਗ ਹੋਣ ਜਾ ਰਹੀ ਹੈ ਕਹਿੰਦੇ ਅਕਾਲੀ ਦਰ ਨੂੰ origignal ਬਹੁਤ ਬਲ ਮਿਲੇਗਾ ਕੁਝ ਨਹੀਂ ਮਿਲਣਾ ਜੀ ਤੁਹਾਡੇ ਸਾਹਮਣੇ ਹੀ ਆ ਚਾਰ ਚਾਰ ਕੋਰੇ ਇਲੈਕਸ਼ਨ ਹੋਏ ਆ ਚਾਰ ਸੀਟਾਂ ਤੇ ਜੋ ਇੱਕ ਮਿੰਟ ਜੋ ਜੋ ਸ਼੍ਰਮਣੀ ਕਾਲੀਦਾ ਸਿੱਧਾ ਜੀ ਜਿਹੜਾ ਉਹ ਇੱਧਰ ਰੱਖਿਆ ਆ ਜੋ ਫਿਰ ਜਿਹੜਾ ਉਹਨਾਂ ਨੇ ਬਾਈਕਾਟ ਕਰਤਾ ਇਲੈਕਸ਼ਨਾਂ ਦਾ ਹਰੇਕ ਚੀਜ਼ ਤੋਂ ਭੱਜਦੇ ਆ ਤੇ ਜੇ ਇਹ ਨਾ ਚੋਂ ਹੁੰਦਾ ਤਾਂ ਚਾਰ ਸੀਟਾਂ ਦੇ ਬਾਈਕਾਟ ਨਹੀਂ ਸੀ ਕਰਦੇ ਅੱਜ ਭਾਈ 인ਦਰ ਸਿੰਘ ਚੋੜਾ ਦੇ ਖਿਲਾਫ ਜੋ ਪਹਿਲੇ ਕਿਆ ਗਿਆ 80 ਕਰੋੜ ਨੂੰ ਪੰਤ ਤੋਂ ਛੇਕਿਆ ਜਾਵੇ ਤੇ ਉਹਨਾਂ ਨੇ ਨਹੀਂ ਜੀ ਨਹੀਂ ਕਿਉਂ ਛੇਕਿਆ ਜਾਵੇ ਪੰਤ ਤੋਂ ਹਾਂ ਕੋਈ ਗੱਲ ਹੀ ਨਹੀਂ ਬਣਦੀ ਐ ਕਹਿਣ ਦੀ ਵੀ ਪੰਤ ਤੋਂ ਛਕਣਾ ਐ ਇਹ ਬਣੀ ਗਲਤ ਸੀ ਜੀ ਫੈਸਲਾ ਹੀ ਗਲਤ ਸੀ ਉਹਨਾਂ ਦਾ ਮਤਾ ਹੀ ਗਲਤ ਸੀ ਕਿਉਂ ਛੇਕਿਆ ਜਾਵੇ ਪੰਤ ਤੋਂ ਤੇ ਅਕਾਲੀ ਦਲ ਅੱਛਾ ਤੁਹਾਡੇ ਅਸੇ ਚੈਲੰਜ ਕਿਹੜਾ ਪੰਜਾਬ ਦੇ ਵਿੱਚ ਅਕਾਲੀ ਦਲ ਚੈਲੰਜ ਹੈ ਕ ਦੇਖੋ ਜੀ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਜਿਹੜੀ 80 ਪਾਰਟੀ ਬਣਾਈ ਹੈ ਨਾ ਬਾਕੀ ਤਾਂ ਪਾਰਟੀਆਂ ਬਣਦੀਆਂ ਐ ਖੇਰ ਸਮਰਥਨ ਲੈਣ ਜਾਂਦੇ ਆ ਲੋਕਾਂ ਦਾ ਸੰਗਤ ਦਾ ਸਾਨੂੰ ਪਹਿਲਾਂ ਸੰਗਤ ਨੇ ਸਮਰਥਨ ਦਿੱਤਾ ਹੈ ਅਸੀਂ ਬਾਅਦ ਚ ਪਾਰਟੀ ਬਣਾਈ ਹੈ ਸੰਗਤ ਸਾਡੇ ਨਾਲ ਅੱਛਾ ਕੀ ਕੱਲ ਨੂੰ ਭਾਜਪਾ ਨਾਲ ਕਿਤੇ ਲੋੜ ਪਈ ਨਹੀਂ ਜੀ ਨਹੀਂ ਨਹੀਂ ਕੋਈ ਅਟੈਚਮੈਂਟ ਕਿਸੇ ਪਾਰਟੀ ਨਾਲ ਉਹ ਸਮਾਂ ਦੱਸੂਗਾ ਜੀ ਸਮਾਂ ਸਮਾਂ ਕਿਦੋਂ ਨੂੰ ਦੱਸੂਗਾ ਥੋੜਾ ਸਮਾਂ ਦੱਸੂਗਾ ਜੀ ਹੁਣ ਕੀ ਪਤਾ ਸਮਝ ਚੱਗਿਆ ਕੀ ਲਿਖਿਆ ਹੈ ਸਮਝ ਤੁਹਾਨੂੰ ਪਤਾ ਕੀ ਲਿਖਿਆ ਅਸੀਂ ਅਸੀਂ ਜੀ ਵੀ ਜੀ ਬਾਪੂ ਜੀ ਇੱਕ ਮਿੰਟ ਸਾਰੀ ਗੱਲ ਸਮਝੋ ਸਟੈਬਲਿਸ਼ ਕੀਤਾ ਜਾਏਗਾ ਜੋ ਇਹ ਜਥੇਬੰਦੀ ਕਲਾਸ ਕਰਕੇ ਸਾਰੀਆਂ ਕਾਇਆਂ ਨੂੰ ਸਟੈਬਲਿਸ਼ ਕਰਾਂਗੇ ਸ਼ਹਿਰ ਤੋਂ ਸ਼ਹਿਰ ਦੇ ਲੋਕਾਂ ਨੂੰ ਦੇ ਰਏ ਅਨਸਾਰ ਜਿਹੜੇ ਸ਼ਹਿਰ ਚ ਚੰਗਾ ਕੰਮ ਕਰ ਸਕਦੇ ਹੋਣਗੇ ਉਹਨਾਂ ਲੋਕਾਂ ਨੂੰ ਅਸੀਂ ਚੁਣ ਲਿਆ ਜਾਵੇਗਾ ਹਾਂਜੀ ਹਾਂਜੀ ਸਾਰਿਆਂ ਨੂੰ ਹਿੰਦੂਵਾਦੀ ਸੈਕੂਲਰ ਪਾਰਟੀ ਹੈ ਜੀ ਸੈਕੂਲਰ ਪਾਰਟੀ ਮੁਸਲਮਾਨਾਂ ਨੂੰ ਸਾਰਿਆਂ ਨੂੰ ਦੇ ਆ ਜੰਦਾ ਸਾਰਿਆਂ ਨੂੰ ਅਸੀਂ ਅਹੁਦੇ ਦਵਾਂਗੇ ਜੀ ਤਾਂ ਹੁਣ ਐਸਪੀਸੀ ਦੀ ਇਲੈਕਸ਼ਨ ਵਾਸਤੇ ਤੁਸੀਂ ਕੋਈ ਮੰਗ ਕਰਦੋ ਕਿ ਤੁਸੀਂ ਹੁਣ ਪੋਲੀਟੀਕਲ ਪਾਰਟੀ ਦਾ ਹਿੱਸਾ ਹੋ ਜੀ ਤੁਸੀਂ ਹੋ ਗਏ ਹੋ ਨਹੀਂ ਅਸੀਂ ਤਾਂ ਕਹਿੰਦੇ ਕਿ ਉਹਦੀ ਜਲਦੀ ਜਲਦੀ ਇਲੈਕਸ਼ਨ ਕਰਾਈ ਜਾਣੀ ਚਾਹੀਦੀ ਟਾਈਮ ਲੰਘ ਚੁੱਕਾ ਹੈ ਜੀ ਦੇਖੋ ਇੱਕ ਮਿੰਟ ਇੱਕ ਮਿੰਟ ਦੇਖੋ ਜੀ ਇੱਕ ਅਡਵਾਈਜ਼ਰੀ ਇੱਕ ਗੱਲ ਬੜੀ ਸੈਸੂਲੇ ਜੋ ਜੱਥੇਬੰਦੀ ਬਣੀ ਹੈ ਸਾਡੀ ਪ੍ਰਾਇੋਰਟੀ ਜਿਹੜੀਆਂ ਬੜੀਆਂ ਇੰਪੋਰਟੈਂਟ ਨੇ ਕਿਉਂਕਿ ਹਰ ਜੱਥੇਬੰਦੀ ਜਦੋਂ ਬਣਦੀ ਹੈ ਉਹਦੀ ਜਿਹੜੀ ਤਰਜੀਹ ਬਣਦੀ ਹੈ ਸਾਡੀ ਪਹਿਲਾ ਤਰਜੀਹ ਜਿਹੜੀ ਹੈ ਦਸੇਬੰਦੀ ਕਾਂਚਾ ਬਣਦੀ ਹੈ ਜੱਥੇਬੰਦੀ ਕਾਂਚਾ ਜਿਵੇਂ ਭਾਈ ਸਾਖਾ ਜੀ ਨੇ ਕਿਹਾ ਕਿ ਦਸੇਬੰਦੀ ਪਹਿਲਾਂ ਬਣਦੀ ਹੈ ਉਸ ਤੋਂ ਬਾਅਦ ਨਾਮਿਨੇਟ ਕਰਦੀ ਹੈ ਸਾਡੀ ਜਿਹੜੀ ਪਾਰਟੀ ਹੈ ਹੇਠੋਂ ਉੱਪਰ ਜਾਏਗੀ ਇਸ ਕਰਕੇ ਦਸੰਬਰ ਜਿਹੜਾ ਅਪ੍ਰੈਲ ਦਾ ਜਿਹੜਾ ਦੰਦਮਤਾ ਸਾਹਿਬ ਦਾ ਕਟ ਰੱਖਿਆ ਦਾ ਡੈਲੀਗੇਟਸ ਜਾ ਉਹਦੇ ਤੇ ਕਈ ਭਰਤੀ ਕਰੇਗੀ ਡੈਲੀਗੇਟ ਬਣੇਗੀ ਡੈਲੀਗੇਟ ਹੋਸ ਬਣੇਗੀ ਦੂਜੀ ਗੱਲ ਜਿਹੜੀ ਗੱਲ ਸਾਰੀ ਕਹਿੰਦੇ ਬੜੀ ਵੱਡੀ ਸਪਸ਼ਟ ਗੱਲ ਹੈ ਕਿ ਅਸੀਂ ਜੋ ਅਕਾਲੀ ਦਲ ਦਾ ਹੈ ਉਹਦਾ ਬਦਲ ਬਣਨਾ ਜਾ ਰਿਹਾ ਉਹਦਾ ਜਿਹੜਾ ਖਲਾਅ ਬਣਿਆ ਪੰਥਕ ਝੰਡਾ ਪੰਜਾਬ ਝੰਡਾ ਜੋ ਕੁਝ ਪੰਜਾਬ ਦੇ ਵਿਚਾਰੀ ਹੈ ਉਹਦਾ ਜਿਹੜਾ ਖਲਾਅ ਬਣਿਆ ਹੋਇਆ ਹੈ ਖਲਾਅ ਨੂੰ ਅਸੀਂ ਭਰਨ ਜਾ ਰਹੇ ਹਾਂ ਔਰ ਗੁਰੂ ਕਿਰਪਾ ਦੇ ਨਾਲ ਸਾਰਾ ਅੱਜ ਜੋ ਅਸੀਂ ਇੱਥੇ ਦਾਸ ਕੀਤੀ ਹੈ ਉਸ ਵਾਸਤੇ ਗੁਰੂ ਮਾਰਾ ਕਿਰਪਾ ਕਰੇ ਔਰ ਅਸੀਂ ਫਿਰ ਲੋਕਾਂ ਨੂੰ ਜਿਹੜੀ ਅਕਾਲੀ ਦਰ ਜਿਹੜਾ ਲੋਕਾ ਕੋ ਟੁੱਟ ਚੁੱਕਾ ਹੈ ਅਸੀਂ ਲੋਕਾਂ ਕੋ ਜਾਵਾਂਗੇ ਜਥੇਬੰਦੀ ਸਾਡੀ ਜਥੇਬੰਦਕ ਢਾਂਚਾ ਹੈ ਔਰ ਵਾਲੇ ਸਮੇਂ ਦੇ ਵਿੱਚ ਬੜੀ ਵੱਡੀ ਇੱਕ ਬੜੀ ਵੱਡੀ ਹਿੰਦੁਸਤਾਨ ਦੀ ਕ੍ਰਾਂਤੀ ਪੰਜਾਬ ਦੀ ਕ੍ਰਾਂਤੀ ਬਣੇਗੀ ਔਰ ਇਸ ਜਿਹੜਾ ਜਥੇਬੰਦਕ ਢਾਂਚਾ ਔਰ ਇਸ ਦੇ ਨਾਲ ਜਿਹੜੀ ਆ ਕੇ ਜੋ ਪਰਵ ਜਾ ਰਿਹਾ ਹੈ ਸਪੇਸ ਉਹਦੇ ਵਾਸਤੇ ਬੜੀ ਵੱਡੀ ਗੱਲ ਹੈ ਹੋਰ ਗੱਲ ਜਿਹੜੀ ਗੱਲ ਹੈ ਬਾਕੀ ਤਾਂ ਆਉਣ ਵਾਲੀ ਗੱਲਾਂ ਨੇ ਕੋਈ ਕਿਸੇ ਨਾਲ ਕਿਸੇ ਨਾਲ ਕੋਈ ਸਮਝੌਤਾ ਰਿਹਾ ਕਿਸੇ ਨਾਲ ਕੋਈ ਉਤਾਰ ਰਿਹਾ ਇਹ ਗੱਲਾਂ ਐਸ ਲਈ ਫਜ਼ੂਲ ਨੇ ਸੋ ਮੈਂ ਸਮਝਦਾ ਕਿ ਇਹ ਜੋ ਦੂਜੀਆਂ ਜਥੇਬੰਦੀਆਂ ਨੇ ਉਹਨਾਂ ਦੇ ਜਥੇਬੰਦਕ ਢਾਂਚਾ ਨਹੀਂ ਹੈਗਾ ਸਾਡੇ ਜਥੇਬੰਦਕ ਢਾਂਚਾ ਸਾਡਾ ਤਰਜੀਹ ਹੈ ਕਿ ਜਥੇਬੰਦਕ ਸਾਡਾ ਏਜੰਡਾ ਬਣੇਗਾ ਉਹਦੀ ਜਿਹੜੀ ਸਾਡੀ ਜਿਹੜੀ ਜਥੇਬੰਦੀ ਜਿਹੜੀ ਹੈ ਆਰਗੇਨਾਈਜੇਸ਼ਨ ਬਣੇਗੀ ਤਾਂ ਸੋਚ ਲਾ ਕੇ ਅਸੀਂ ਬਹੁਤ ਵੱਡਾ ਸਾਡਾ ਬਹੁਤ ਤਾਕਤ ਮਿਲੇਗੀ ਸੋ ਗੁਰੂ ਗ੍ਰੰਥ ਸਾਹਿਬ ਦੀ ਕਿਰਪਾ ਕਰਦਾ ਨਾ ਸੰਗਤਾਂ ਕੋਲ ਜਾਣਾ ਹੈ ਸੰਗਤ ਕੋਲ ਜਾਣਾ ਹੈ ਸਾਡਾ ਸਿੰਘ ਸਾਹਿਬ ਦੇ ਨਾਲ ਸਾਰਾ ਹੈ ਕਿ ਦਿਨ ਮਤਲਬ ਜੋ ਕੁਝ ਸਾਕ ਕਲਦਾਲੇ ਹੋਇਆ ਹੈ ਅਕਾਲੀ ਦਾਲੇ ਜੋ ਸਤ ਮੈਂਬਰ ਕਮੇਟੀ ਜਾਂ ਹੋਰ ਸਾਰਾ ਕਾਲ ਤੇ ਪਿੱਠ ਪਿੱਠ ਦੇਤੀ ਹੈ ਕਾਲ ਤੱਕ ਸਾਰਤੋਂ ਔਰ ਜੋ ਸਾਡੀ ਸੰਗਤ ਜਿਹੜੀ ਹੈ ਸਾਡੀ ਜਿਹੜੀ ਸਾਡੀ ਸਪੌਂਸਰ ਜਿਹੜੀ ਹੈ ਅਨੁਗ੍ਰਹਿ ਫਰਖ ਵੇਗਾ ਕਦੋਂ ਹੋਣੀ ਹੈ ਤੇ ਮੀਟਿੰਗ ਕਿੱਥੇ ਹੋਇਆ ਕਰੇਗੀ ਪਾਟ ਜਿਹੜਾ ਆਪਣਾ ਉਦਾਰਤ ਰਾਜ ਕੋਈ ਸਾਡਾ ਇੱਕ ਚੰਡੀਗੜ੍ਹ ਦਫ਼ਤਰ ਹੋਵੇਗਾ ਜੀ ਇੱਕ ਅੰਮ੍ਰਿਤਸਰ ਹੋਵੇਗਾ ਜੀ ਅਸੀਂ ਆਈਟੀ ਸੈੱਲ ਬਣਾਗੇ ਸਾਰਾ ਹੋਰ ਜਿਹੜੇ ਜਥੇਬੰਦੀ ਸਾਰਾ ਬਣੇਗੇ ਤਾਂ ਕਿ ਜਿਹੜੀ ਸਾਰੀ ਦਫ਼ਤਰਗੀ ਔਰ ਬਾਕੀ ਜਿਹੜੀ ਸਾਰੇ ਮਾਰਚ ਸ਼ੁਰੂ ਕਰਨ ਜਾਣੀ ਹੈ ਪੰਜਾਬ ਦੇ ਵਿੱਚ ਜਿਹੜੀ ਮਾਰਚ ਜੁੜੀ ਕਰੇਗੀ ਮਾਲਵਾ ਦੁਆਬਾ ਔਰ ਮਾਝੇ ਦੇ ਵਿੱਚ ਤੇ ਉਹ ਦਾਰਾ ਭਰਤੀ ਕਮੇਟੀ ਹੋਏਗੀ ਨਾਲ ਪਰਚੀ ਕਮੇਟੀ ਜਾਏਗੀ ਤੇ ਨਾਲ ਮਾਰਚ ਹੋਏਗਾ ਲੋਕਾਂ ਦਾ ਸੰਪਰਕ ਜਿਹੜਾ ਹੈ ਉਹ ਸਾਡਾ ਬੜਾ ਜ਼ਰੂਰੀ ਹੈ ਤਾਂ ਮੈਂ ਸਮਝਦਾ ਕੱਲ ਆਉਣ ਵਾਲੇ ਸਮੇਂ ਦੇ ਵਿੱਚ ਬੜੀ ਵੱਡੀ ਪਾਰਟੀ ਨਹੀਂ ਅਜੇ ਕੋਈ ਨਹੀਂ ਜੀ ਉਹਨਾਂ ਦਾ ਆਪਣਾ ਆਪਣਾ ਏਜੰਡਾ ਹੈਗਾ ਉਸ ਦਾ ਉਹ ਤਾਂ ਜਿਹਨਾਂ ਜਿਹਨਾਂ ਏਜੰਡਾ ਹੈਗਾ ਉਹ ਸਾਰਾ ਕਰ ਰਹੇ ਨੇ ਉਹਨੇ ਦੂਜੇ ਸਾਹ ਸਾਰ ਕੇ ਅਸੀਂ ਤਾਂ ਜਿਹੜੀ ਸਾਰੀ ਚੈਲੰਜ ਜਿਹੜਾ ਹੈ ਸਾਡਾ ਉਹ ਕਾਲੀਦਾਲ ਬਾਦਲ ਨੂੰ ਹੈ ਉਹ ਉਸ ਤੇ ਸਾਰੀ ਸਪੇਸ ਅਸੀਂ ਲੈਵਾਂਗੇ ਠੀਕ ਹੈ